ਹਾਂਜੀ, ਸਟਾਰਟ। ਕਿਸੇ ਵੀ ਦੇਸ਼, ਕੌਮ, ਸਮਾਜ, ਧਰਮ ਤੇ ਸੰਸਥਾ ਦੀਆਂ ਚੰਗੀਆਂ ਗੱਲਾਂ, ਰਵਾਇਤਾਂ ਤੇ ਪਰੰਪਰਾਵਾਂ ਨੂੰ ਸੁਣ ਕੇ, ਪੜ੍ਹ ਕੇ ਅਤੇ ਵੇਖ ਕੇ ਉਹਨਾਂ ਨੂੰ ਅਣਗੌਲਿਆ, ਅਣਸੁਣਿਆ ਤੇ ਅਣਵੇਖਿਆ ਨਹੀਂ ਕਰਨਾ ਚਾਹੀਦਾ, ਸਗੋਂ ਉਹਨਾਂ ਤੇ ਅਮਲ ਕਰ ਲੈਣਾ ਚਾਹੀਦਾ ਹੈ। ਡੰਡੀ। ਉਹਨਾਂ ਉੱਤੇ ਅਮਲ ਕਰਨ ਨਾਲ ਸਾਡੀ ਸੋਚ ਵਿੱਚ ਅਤੇ ਦਾਨ ਲੈਣ ਦੇ ਵਿਲੱਖਣ ਢੰਗ ਦੀ ਚਰਚਾ ਕਰਨਾ ਚਾਹਾਂਗਾ। ਡੰਡੀ। ਸਕਾਰਾਤਮਕਤਾ ਪੈਦਾ ਹੁੰਦੀ ਹੈ, ਨੇਕੀ, ਹਮਦਰਦੀ, ਭਲਾਈ ਅਤੇ ਚੰਗਿਆਈ ਕਰਨ ਦੇ ਰਾਹ ਤਿਆਰ ਹੁੰਦੇ ਹਨ। ਡੰਡੀ। ਮਾਨਵਤਾ ਦਾ ਸੁਨੇਹਾ ਦੂਰ ਤੱਕ ਪਹੁੰਚਣ ਦੇ ਆਸਾਰ ਪੈਦਾ ਹੁੰਦੇ ਹਨ। ਆਉਣ ਵਾਲੀਆਂ ਪੀੜ੍ਹੀਆਂ ਨੂੰ ਨਿੱਘਰ ਸੋਚ ਨੂੰ ਅਪਣਾਉਣ ਦਾ ਸਬਕ ਮਿਲਦਾ ਹੈ। ਡੰਡੀ। ਇਸੇ ਸੰਦਰਭ ਵਿੱਚ ਮੈਂ ਕੈਨੇਡਾ ਵਿੱਚ ਦਾਨ ਦੇਣ ਇਸ ਮੁਲਕ ਵਿੱਚ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਦਾਨ ਲੈਣ ਲਈ ਨਾ ਤਾਂ ਘਰਾਂ ਦੇ ਦਰਵਾਜ਼ੇ ਤੇ ਘੰਟੀਆਂ ਖੜਕਾਉਂਦੇ ਘੁੰਮਦੇ ਹਨ ਤੇ ਨਾ ਹੀ ਉਹ ਹੱਥਾਂ ਵਿੱਚ ਦਾਨ ਵਾਲੀਆਂ ਪਰਚੀਆਂ ਫੜ ਕੇ ਦਾਨ ਮੰਗਦੇ ਘੁੰਮਦੇ ਹਨ। ਡੰਡੀ। ਇਸ ਮੁਲਕ ਵਿੱਚ ਲੋਕ ਭਲਾਈ ਦੇ ਕੰਮ ਕਰਨ ਵਾਲੇ ਲੋਕ ਘਰਾਂ ਵਿੱਚ ਇੱਕ ਇਸ਼ਤਿਹਾਰ ਸੁੱਟ ਜਾਂਦੇ ਹਨ। ਉਸ ਇਸ਼ਤਿਹਾਰ ਵਿੱਚ ਦਾਨ ਦੇਣ ਲਈ ਇਹ ਸੁਨੇਹਾ ਦਿੱਤਾ ਹੁੰਦਾ ਹੈ ਕਿ ਇਸ ਦਿਨ ਤੇ ਮਿਤੀ ਨੂੰ ਇਸ ਸੰਸਥਾ ਦੇ ਨੁਮਾਇੰਦੇ ਇੰਨੇ ਵਜੇ ਇਹ ਚੀਜ਼ਾਂ, ਜਿਨ੍ਹਾਂ ਵਿੱਚ ਰਾਸ਼ਨ ਅਤੇ ਕੱਪੜੇ ਹੋ ਸਕਦੇ ਹਨ, ਦਾਨ ਦੇ ਰੂਪ ਵਿੱਚ ਲੈਣ ਆ ਰਹੇ ਹਨ। ਡੰਡੀ ਪੈਰਾ। ਜੇਕਰ ਕੋਈ ਸੱਜਣ ਇਹ ਚੀਜ਼ਾਂ ਲੋੜਵੰਦਾਂ ਨੂੰ ਦੇਣਾ ਚਾਹੁੰਦਾ ਹੈ ਤਾਂ ਸਾਫ਼ ਸੁਥਰੇ ਲਿਫਾਫਿਆਂ ਵਿੱਚ ਪਾ ਕੇ ਅਤੇ ਉਹਨਾਂ ਉੱਤੇ ਆਪਣਾ ਨਾਂ ਤੇ ਘਰ ਦਾ ਪਤਾ ਲਿਖ ਕੇ ਘਰ ਦੇ ਬਾਹਰ ਰੱਖ ਸਕਦਾ ਹੈ। ਤੇ ਦਿੱਤੇ ਹੋਏ ਸਮੇਂ ਤੇ ਉਹ ਲਿਫਾਫੇ ਚੁੱਕ ਲਏ ਜਾਣਗੇ ਤੇ ਤੁਹਾਡੇ ਵੱਲੋਂ ਦਾਨ ਦੇ ਰੂਪ ਵਿੱਚ ਦਿੱਤੀਆਂ ਗਈਆਂ ਉਹ ਚੀਜ਼ਾਂ ਲੋੜਵੰਦਾਂ ਤੱਕ ਪਹੁੰਚ ਜਾਣਗੀਆਂ। ਡੰਡੀ।
ਨਿਰਧਾਰਤ ਸਮੇਂ ਅਨੁਸਾਰ ਸੰਸਥਾ ਦੇ ਨੁਮਾਇੰਦੇ ਆਉਂਦੇ ਹਨ ਤੇ ਘਰਾਂ ਅੱਗੇ ਪਏ ਲਿਫ਼ਾਫ਼ੇ ਗੱਡੀਆਂ ਵਿੱਚ ਚੁੱਕ ਕੇ ਲੈ ਜਾਂਦੇ ਹਨ। ਇਸ ਢੰਗ ਨਾਲ ਵੱਖ-ਵੱਖ ਗਲੀਆਂ ਵਿੱਚ ਇਕੱਠੀਆਂ ਹੋਈਆਂ ਚੀਜ਼ਾਂ ਇੱਕ ਸੈਂਟਰ ਵਿੱਚ ਇਕੱਠੀਆਂ ਹੋ ਜਾਂਦੀਆਂ ਹਨ। ਉਹਨਾਂ ਨੂੰ ਰਜਿਸਟਰਾਂ ਉੱਤੇ ਚੜ੍ਹਾਇਆ ਜਾਂਦਾ ਹੈ। ਰਾਸ਼ਨ ਦੇ ਪੈਕਟ ਤੇ ਕੱਪੜੇ ਬਣੀਆਂ ਹੋਈਆਂ ਅਲਮਾਰੀਆਂ ਵਿੱਚ ਰੱਖ ਦਿੱਤੇ ਜਾਂਦੇ ਹਨ। ਰਾਸ਼ਨ ਦੇ ਪੈਕਟ ਦੇਣ ਲੱਗਿਆਂ ਰਜਿਸਟਰਾਂ ਉੱਤੇ ਨਾ ਤਾਂ ਲੈਣ ਵਾਲੇ ਦਾ ਨਾਂ ਚੜ੍ਹਾਇਆ ਜਾਂਦਾ ਹੈ ਤੇ ਨਾ ਹੀ ਉਸ ਦੇ ਹਸਤਾਖਰ ਲਏ ਜਾਂਦੇ ਹਨ। ਨਾ ਹੀ ਸਾਡੇ ਮੁਲਕ ਵਾਂਗ ਦਾਨ ਦੇਣ ਲੱਗਿਆਂ ਫੋਟੋਆਂ ਖਿਚਵਾ ਕੇ ਅਖ਼ਬਾਰਾਂ ਵਿੱਚ ਖ਼ਬਰਾਂ ਲਗਵਾਈਆਂ ਜਾਂਦੀਆਂ ਹਨ। ਨਾ ਦਾਨ ਦੇਣ ਵਾਲਿਆਂ ਦਾ ਪਤਾ ਹੁੰਦਾ ਹੈ ਤੇ ਨਾ ਹੀ ਦਾਨ ਲੈਣ ਵਾਲਿਆਂ ਦਾ। ਦਾਨ ਦੇਣ ਦੀ ਪਰੰਪਰਾ ਬਾਰੇ ਇੱਥੇ ਚਰਚਾ ਕਰਨ ਵਾਲੀ ਗੱਲ ਇਹ ਵੀ ਹੈ ਕਿ ਲੋਕ ਦਾਨ ਦੇ ਰੂਪ ਵਿੱਚ ਕੱਪੜੇ ਦੇਣ ਵੇਲੇ ਬਹੁਤ ਚੰਗੇ ਕੱਪੜੇ ਹੁੰਦੇ ਹਨ ਤਾਂ ਕਿ ਉਹ ਕੱਪੜੇ ਲੋਕਾਂ ਦੀ ਜ਼ਰੂਰਤ ਪੂਰੀ ਕਰ ਸਕਣ। ਸਟਾਪ।